ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਸਾਡੀ ਟੀਮ ਬਲੱਡ ਡੋਨਰ ਫੈਮਿਲੀ ਦੇ ਸਾਰੇ ਮੈਂਬਰ ਸਹਿਬਾਨ ਸਾਡੇ ਭਰਾ ਵਿਸ਼ਾਲ ਜੈਨ ਜੀ ਤੇ ਇਹਨਾਂ ਦੇ ਸੰਸਥਾ ਦੇ ਹੋਰ ਭਰਾਵਾਂ ਕੋਲੇ ਤੇਰਾਪੰਥ ਯੁਵਕ ਪ੍ਰੀਸ਼ਦ ਜਗਰਾਉਂ ਕੋਲੇ ਪਹੁੰਚੇ ਹਾਂ ਅਸੀਂ। ਜਿਵੇਂ ਕਿ ਪਿਛਲੇ ਦਿਨਾਂ ਤੋਂ ਆਪਾਂ ਲਗਾਤਾਰ ਸੋਸ਼ਲ ਮੀਡੀਆ ਤੇ ਐਡਾਂ ਦੇਖ ਰਹੇ ਹਾਂ ਹਨਾ, ਇਹਨਾਂ ਤੇਰਾਪੰਥ ਯੁਵਕ ਸੇਵਾਵਾਂ ਇਹਨਾਂ ਦੇ ਕਲੱਬ ਵੱਲੋਂ ਸਤਾਰਾਂ ਸਤੰਬਰ ਨੂੰ ਪੂਰੇ ਵਰਲਡ ਲੈਵਲ ਤੇ ਖੂਨਦਾਨ ਕੈਂਪ ਲੱਗ ਰਹੇ ਆ ਤੇ ਆਪਾਂ ਭਾਗਾਂ ਵਾਲੇ ਆ, ਆਪਣੇ ਜਗਰਾਉਂ ਏਰੀਆ 'ਚ ਤੇਰਾਂ ਲੋਕੇਸ਼ਨਾਂ ਤੇ, ਤੇਰਾਂ ਲੋਕੇਸ਼ਨਾਂ ਵੀਰ ਜੀ, ਤੇਰਾਂ ਲੋਕੇਸ਼ਨਾਂ ਤੇ ਬਲੱਡ ਡੋਨੇਸ਼ਨ ਕੈਂਪ ਲੱਗ ਰਹੇ ਆ ਤੇ ਉਹਨਾਂ ਦੀ ਡਿਟੇਲ ਅਸੀਂ ਜਿਹੜੀ ਇਹ ਵੀਡੀਓ ਪਾਵਾਂਗੇ ਉਹਦੇ ਵਿੱਚ ਦੇ ਦਾਂਗੇ।
ਜੀ।
ਜਿਹੜੇ ਵੀ ਆਪਣੇ ਸੰਸਥਾ ਨਾਲ ਵੀਰ ਭੈਣ ਭਰਾ ਜੁੜੇ ਹੋਏ ਆ ਜਾਂ ਹੋਰ ਸੰਸਥਾਵਾਂ ਨਾਲ ਵੀ ਜੁੜੇ ਹੋਏ ਆ, ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਆ, ਇਨਸਾਨੀਅਤ ਦੀ ਸੇਵਾ ਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਸ ਖੂਨਦਾਨ ਕੈਂਪ 'ਚ ਆਪਣੀਆਂ ਨੇੜੇ ਦੀਆਂ ਲੋਕੇਸ਼ਨਾਂ ਤੇ ਪਹੁੰਚ ਕੇ ਆਪਦਾ ਬਲੱਡ ਦੇ ਕੇ ਯੋਗਦਾਨ ਪਾਓ ਤੇ ਜਿਹੜੀ ਜਿਹੜਾ ਕੋਈ ਟਾਰਗੇਟ ਰੱਖਿਆ, ਜਿਹੜਾ ਪਿਛਲੇ ਸਾਲ ਟਾਰਗੇਟ ਹੋਊਗਾ, ਆਪਾਂ ਇਸ ਵਾਰ ਉਹ ਟਾਰਗੇਟ ਤੋਂ ਵੀ ਉੱਪਰ ਲੈ ਜਾਈਏ। ਇਸ ਤੋਂ ਜਿਹੜੀ ਅਗਲੀ ਜਾਣਕਾਰੀ ਉਹ ਸਾਡੇ ਭਰਾ, ਵੱਡੇ ਭਰਾ ਵਿਸ਼ਾਲ ਜੈਨ ਜੀ ਸਤਿਕਾਰਯੋਗ ਕੈਂਪ ਬਾਰੇ ਉਹ ਦੇਣਗੇ।
ਸਭ ਤੋਂ ਪਹਿਲਾਂ ਮੈਂ ਸਾਡੇ ਜਗਰਾਉਂ ਦੇ ਸੰਗਠਨ ਤੇਰਾਪੰਥ ਯੁਵਕ ਪ੍ਰੀਸ਼ਦ ਜਗਰਾਉਂ, ਜਿਹਦੇ ਕਿ ਪ੍ਰਧਾਨ ਅ, ਵੈਭਵ ਜੈਨ ਜੀ ਔਰ ਮੰਤਰੀ ਰਵੀਨ ਗੋਇਲ ਜੀ ਔਰ ਸਾਡੇ ਉਪਾਧਿਅਕਸ਼ ਰਿਪਨ ਜੈਨ ਜੀ ਤੇ ਬਾਕੀ ਵੀ ਮੈਂਬਰ ਜਿੰਨੇ ਇੱਥੇ ਮੌਜੂਦ ਨੇ, ਉਹਨਾਂ ਦੇ ਤਰਫੋਂ ਅ, ਇੰਦਰ ਢੋਲਨ ਜੀ ਔਰ ਉਹਨਾਂ ਦੀ ਸਾਰੀ ਟੀਮ ਦਾ, ਸਤਪਾਲ ਦੇੜਕਾ ਜੀ ਵੀ ਆਏ ਨੇ, ਉਹਨਾਂ ਸਭ ਦਾ ਮੈਂ ਸੰਗਠਨ ਦੀ ਤਰਫੋਂ ਜੀ ਆਇਆਂ ਨੂੰ ਆਖਦਾ ਤੁਹਾਨੂੰ ਔਰ ਸਵਾਗਤ ਕਰਦਾ। ਦੇਖੋ, ਖੂਨਦਾਨ ਇੱਕ ਐਸਾ ਦਾਨ ਹੁੰਦਾ ਹੈ ਕਿ ਆਪਾਂ ਕਿਸੇ ਵਿਅਕਤੀ ਨੂੰ ਯਦਿ ਕੁਝ ਖਾਣ ਵਾਸਤੇ ਕੋਈ ਚੀਜ਼ ਦਿੰਨੇ ਆ ਤਾਂ ਉਹਨੂੰ ਇੱਕ ਦਿਨ ਦਾ ਖਾਣਾ, ਦੋ ਦਿਨ ਦਾ ਖਾਣਾ ਦੇ ਸਕਦੇ ਹਾਂ, ਕੱਪੜੇ ਦੇ ਸਕਦੇ ਹਾਂ, ਲੇਕਿਨ ਇੱਕ ਵਿਅਕਤੀ ਨੂੰ ਉਹਦੇ ਜੀਵਨ ਦੇ ਵਾਸਤੇ ਖੂਨ ਦੇਣਾ ਇੱਕ ਉੱਤਮ ਦਾਨ ਮੰਨਿਆ ਗਿਆ ਹੈ ਕਿ ਇਹ ਬਹੁਤ ਅੱਛੀ ਕੁਆਲਿਟੀ ਦਾ ਦਾਨ ਹੈ। ਸੋ ਇਸ ਸਮਾਜ ਸੇਵਾ ਦੇ ਕੰਮ ਦੇ ਵਿੱਚ ਤੇਰਾਪੰਥ ਯੁਵਕ ਪਰਿਸ਼ਦ, ਜੋ ਕਿ ਇੱਕ ਰਾਸ਼ਟਰ ਵਿਆਪੀ ਸੰਸਥਾ ਹੈ, ਜੋ ਪਿਛਲੇ ਸਾਲ ਸਾਡੀ ਸੰਸਥਾ ਨੇ ਢਾਈ ਲੱਖ ਯੂਨਿਟ ਇੱਕ ਦਿਨ ਦੇ ਵਿੱਚ ਡੋਨੇਟ ਕਰਕੇ ਵਰਲਡ ਰਿਕਾਰਡ ਬਣਾਇਆ ਸੀ, ਅੱਜ ਉਸੇ ਵਰਲਡ ਰਿਕਾਰਡ ਵੱਲ ਅੱਗੇ ਵਧਦੇ ਹੋਏ ਅਸੀਂ ਆਪਣੇ ਹੀ ਵਰਲਡ ਰਿਕਾਰਡ ਨੂੰ ਤੋੜਨ ਵਾਸਤੇ ਤਿੰਨ ਲੱਖ ਯੂਨਿਟ ਦਾ ਟਾਰਗੇਟ ਲੈ ਕੇ ਦੁਨੀਆ ਭਰ ਦੇ ਵਿੱਚ ਪਚੱਤਰ ਸੌ ਕੈਂਪ ਲਗਾ ਰਹੇ ਹਾਂ ਔਰ ਇਹ ਪਚੱਤਰ ਸੌ ਕੈਂਪ ਦੁਨੀਆ ਭਰ ਦੇ ਵਿੱਚ ਪੰਤਾਲੀ ਦੇਸ਼ਾਂ ਦੇ ਵਿੱਚ ਲਗਾਏ ਜਾਣਗੇ, ਇੱਕੋ ਦਿਨ ਸਤਾਰਾਂ ਸਤੰਬਰ ਬੁੱਧਵਾਰ ਨੂੰ।
ਜਗਰਾਉਂ ਦੇ ਵਿੱਚ ਤੇਰਾਪੰਥ ਯੁਵਕ ਪ੍ਰੀਸ਼ਦ ਦੁਆਰਾ ਤੇਰਾਂ ਜਗ੍ਹਾ ਦੇ ਉੱਤੇ ਇਹ ਕੈਂਪ ਲਗਾਏ ਜਾਣਗੇ। ਜਦੋਂ ਤੇਰਾਂ ਦਾ ਅੰਕ ਆਂਦਾ ਹੈ ਤਾਂ ਮੈਂ ਸਮਝਦਾ ਹਾਂ ਕਿ ਸ਼ੁਭ ਅੰਕ ਮੰਨਿਆ ਜਾਂਦਾ ਹੈ। ਜਗਰਾਉਂ ਸ਼ਹਿਰ ਦੇ ਵਿੱਚ ਤਿੰਨ ਲੋਕੇਸ਼ਨਾਂ ਤੇ, ਮਹਾਪ੍ਰਗਿਆ ਸਕੂਲ, ਸਨਮਤੀ ਵਿਮਲ ਮੁਨੀ ਹਾਲ ਔਰ ਪੁਲਿਸ ਲਾਈਨ। ਪੁਲਿਸ ਲਾਈਨ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਅੰਕੁਰ ਗੁਪਤਾ ਜੀ ਨੇ ਖੁਦ ਅੱਗੇ ਵੱਧ ਕੇ ਪੁਲਿਸ ਮੁਲਾਜ਼ਮਾਂ ਦੁਆਰਾ ਖੂਨਦਾਨ ਦੇ ਵਿੱਚ ਅੱਛਾ ਸਹਿਯੋਗ ਪਾਉਣ ਵਾਸਤੇ ਉਸ ਦ੍ਰਿਸ਼ਟੀ ਦੇ ਨਾਲ ਸਾਨੂੰ ਕਹਿ ਕੇ ਇੱਕ ਕੈਂਪ ਲਗਵਾਇਆ ਹੈ, ਜਿਹਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਔਰ ਆਲੇ ਦੁਆਲੇ ਦੇ ਦਸ ਪਿੰਡਾਂ ਦੇ ਵਿੱਚ, ਜਿਵੇਂ ਕਿ ਅਸੀਂ ਸ਼ੁਰੂ ਹੁੰਨੇ ਆ ਰਾਏਕੋਟ, ਰੂਮੀ, ਮਾਨੂਕੇ, ਲੰਮਾ, ਗਾਲਿਬ, ਸਿੱਧਵਾਂ ਬੇਟ, ਬੋਪਾਰਾਏ, ਮੁੱਲਾਂਪੁਰ, ਚੌਂਕੀਮਾਨ, ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਖੂਨਦਾਨ ਕੈਂਪ ਲਗਾ ਰਹੇ ਹਾਂ। ਔਰ ਸਾਰੇ ਜਗ੍ਹਾ ਦੇ ਉੱਤੇ, ਤੇਰਾਂ ਦੇ ਤੇਰਾਂ ਜਗ੍ਹਾ ਦੇ ਉੱਤੇ ਵੱਖਰੇ ਵੱਖਰੇ ਬਲੱਡ ਬੈਂਕ ਅਸੀਂ ਅਰੇਂਜ ਕੀਤੇ ਹੈ, ਤਾਂ ਕਿ ਇਸ ਖੂਨਦਾਨ ਅਭਿਆਨ ਤੋਂ ਬਾਅਦ ਵੀ ਜਦੋਂ ਕਿਸੇ ਪੇਸ਼ੈਂਟ ਨੂੰ ਜਾਂ ਜ਼ਰੂਰਤਮੰਦ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਉਹਨੂੰ ਖੂਨ ਦੀ ਕਮੀ ਨਾ ਆਏ। ਸਾਡੀ ਸੰਸਥਾ ਤੇਰਾਪੰਥ ਯੁਵਕ ਪ੍ਰੀਸ਼ਦ ਜਗਰਾਉਂ ਉਸ ਸਮੇਂ ਤੇ ਉਹ ਜ਼ਰੂਰਤਮੰਦ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੋਊਗੀ ਔਰ ਇਸ ਚੀਜ਼ ਨੂੰ ਸੁਨਿਸ਼ਚਿਤ ਕਰੂਗੀ ਕਿ ਕਿਸੇ ਵੀ ਜ਼ਰੂਰਤਮੰਦ ਨੂੰ ਖੂਨ ਦੀ ਕਮੀ ਨਾ ਆਵੇ। ਸੋ ਮੈਂ ਇਸ ਟਾਈਮ ਇੰਦਰ ਜੀ ਔਰ ਬਾਕੀ ਸਭ ਲੋਕਾਂ ਦੇ ਮਾਧਿਅਮ ਦੇ ਨਾਲ ਇਹ ਆਮ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਹੈ, ਅਪੀਲ ਕਰਨਾ ਚਾਹੁੰਦਾ ਹੈ ਕਿ ਖੂਨਦਾਨ ਬੜਾ ਉੱਤਮ ਦਾਨ ਮੰਨਿਆ ਜਾਂਦਾ ਹੈ। ਆਪਾਂ ਉਹਦੇ ਨਾਲ ਕਿਸੇ ਵਿਅਕਤੀ ਦਾ ਜੀਵਨ ਬਚਾ ਸਕਦੇ ਹਾਂ। ਆਓ ਆਪਾਂ ਸਭ ਰਲ ਮਿਲ ਕੇ ਅੱਗੇ ਆਈਏ ਔਰ ਸਤਾਰਾਂ ਸਤੰਬਰ ਨੂੰ ਬੁੱਧਵਾਰ ਦੇ ਦਿਨ ਖੂਨਦਾਨ ਕਰੀਏ। ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਕਿਸੇ ਵੀ ਟਾਈਮ ਤੁਸੀਂ ਆ ਕੇ ਖੂਨਦਾਨ ਕਰ ਸਕਦੇ ਹੋ। ਬਾਕੀ ਡਿਟੇਲ ਇਸ ਬੈਨਰ ਦੇ ਉੱਤੇ ਔਰ ਵੱਖਰੀ ਵੱਖਰੀ ਜਗ੍ਹਾ ਦੇ ਉੱਤੇ ਅਸੀਂ ਜਦੋਂ ਲੋਕਾਂ ਨੂੰ ਜਾ ਕੇ ਮਿਲਦੇ ਸੀ ਤੇ ਜਾਣਕਾਰੀ ਦਿੱਤੀ ਹੈ। ਸਭ ਲੋਕ ਵੱਧ ਤੋਂ ਵੱਧ ਖੂਨਦਾਨ ਕਰਨ, ਇਹੀ ਸਾਡੇ ਵੱਲੋਂ ਅਪੀਲ ਹੈ।
ਸੋ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਭਰਾ ਜਿਹੜੇ ਵੀ ਕਿਸੇ ਵੀ ਸੰਸਥਾ ਨਾਲ ਜੁੜ ਕੇ ਸੇਵਾ ਕਰ ਰਹੇ ਆ, ਸਾਰਿਆਂ ਨੂੰ ਸਾਡੀ ਟੀਮ ਬਲੱਡ ਡੋਨਰ ਫੈਮਿਲੀ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜਾ ਸਾਡੇ ਭਰਾ ਸਤਾਰਾਂ ਸਤੰਬਰ ਨੂੰ ਕੈਂਪ ਲਾ ਰਹੇ ਆ, ਜਿਹੜਾ ਵਰਲਡ ਲੈਵਲ ਤੇ ਇੱਕ ਕੈਂਪ ਲੱਗ ਰਿਹਾ, ਜਿਹੜੀ ਜਿਹੜੇ ਉਹ ਕੈਂਪਾਂ ਦੀ ਲੜੀ 'ਚ ਤੇਰਾਂ ਕੈਂਪ ਜਗਰਾਉਂ ਦੇ ਹਿੱਸੇ ਆਏ ਆ, ਉਹ ਕੈਂਪਾਂ 'ਚੋਂ ਸਾਡੇ ਭਰਾ ਵਿਸ਼ਾਲ ਜੈਨ ਨੇ ਜਿਹੜੀ ਆਪਣੀ ਸੰਸਥਾ ਦੀ ਡਿਊਟੀ ਆ ਉਹ ਆਪਣੀ ਮਹਾਪ੍ਰਗਿਆ ਸਕੂਲ 'ਚ ਲਾਈ ਆ। ਜਿਹੜੇ ਵੀ ਜਗਰਾਉਂ ਦੇ ਭਰਾ ਜੁੜੇ ਹੋਏ ਆ, ਕਿਸੇ ਵੀ ਸੰਸਥਾ ਨਾਲ ਜੁੜੇ ਆ ਜਾਂ ਬਲੱਡ ਡੋਨਰ ਫੈਮਿਲੀ ਨਾਲ ਜੁੜੇ ਆ, ਟਾਈਮਿੰਗ ਕੀ ਆ ਵਿਸ਼ਾਲ ਜੀ?
ਨੌਂ ਤੋਂ ਪੰਜ।
ਨੌਂ ਵਜੇ ਤੋਂ ਪੰਜ ਵਜੇ ਤੱਕ ਸਤਾਰਾਂ ਸਤੰਬਰ ਨੂੰ ਸਾਡੀ ਆ ਸਾਰੀ ਟੀਮ ਦੇ ਮੈਂਬਰ ਜਿਹੜੇ ਹੁਣ ਖੜੇ ਆ, ਅਸੀਂ ਤੁਹਾਡੀ ਉਡੀਕ ਕਰਾਂਗੇ ਉੱਥੇ ਤੇ ਆਪਾਂ ਕੋਸ਼ਿਸ਼ ਕਰੀਏ ਵੀ ਇਹ ਜਿਹੜਾ ਇਹ ਕੈਂਪ ਆ ਇਹਨੂੰ ਆਪਾਂ ਬਹੁਤ ਵੱਡੇ ਪੱਧਰ ਤੇ ਲੈ ਜਾਈਏ। ਬਾਕੀ ਦੀਆਂ ਜਿਹੜੀਆਂ ਵੀ ਆਪਾਂ ਕੋਈ ਗੱਲਾਂ ਬਾਤਾਂ ਕਰਨ ਵਾਲੀਆਂ ਆਪਾਂ ਉਹ ਸਾਰੀਆਂ ਆਪਾਂ ਸਤਾਰਾਂ ਤਰੀਕ ਨੂੰ ਮਿਲਦੇ ਹਾਂ ਜੀ ਮਹਾਪ੍ਰਗਿਆ ਸਕੂਲ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਡੀਓ ਤਰੀਕੇ ਦੇ ਨਾਲ ਦੇਖ ਕੇ ਉਹ ਆਪਾਂ ਵੀਰੇ ਹੁਣਾਂ ਨੂੰ ਕਲਿੱਪਾਂ ਦੇਣੀਆਂ ਉਹਦੀਆਂ।
ਮੂਹਰੇ ਲੱਗ ਜੂਗੀ।
ਤੁਸੀਂ ਮੈਕ ਤੁਸੀਂ ਰੈੱਡ ਕਰਤਾ ਹੋ ਗਿਆ।
ਇਹਨਾਂ ਦੀ ਆਵਾਜ਼ ਨਹੀਂ ਨਾ ਆਣੀ ਫਿਰ, ਇਹਦਾ ਇਹਨਾਂ ਦੀ ਆਊ।
ਉਹ ਇੱਕ ਟਾਈਮ ਇੱਕ ਹੀ ਚੱਲਦਾ, ਟੈਨਸ਼ਨ ਨਾ ਲੈ ਤੂੰ, ਪ੍ਰੋਪਰ ਓਕੇ ਹੀ ਆ ਕੰਮ।
ਚੈੱਕ ਕਰ ਲੈਣਾ ਇਹਨੂੰ।